ਸੰਗਰੂਰ ਤੋਂ ਐਮਪੀ ਰਹੇ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਆਏ ਦਿਨ ਵਿਵਾਦਾਂ ਦੇ ਵਿੱਚ ਫਸਦੇ ਰਹਿੰਦੇ ਨੇ। ਉਹਨਾਂ ਦੇ ਉੱਤੇ ਇਹ ਸਵਾਲ ਤਾਂ ਵਾਰ-ਵਾਰ ਖੜਦਾ ਹੈ ਕਿ ਖਾਲਿਸਤਾਨ ਦੀ ਗੱਲ ਕਰਨ ਵਾਲੇ ਸਿਮਰਨਜੀਤ ਸਿੰਘ ਮਾਨ ਇਹ ਦੱਸ ਦੇਣ ਕਿ ਉਹਨਾਂ ਨੇ ਆਪਣੇ ਘਰ ਦੇ ਕਿਹੜੇ ਕਮਰੇ ਦੇ ਉੱਤੇ ਖਾਲਿਸਤਾਨ ਦਾ ਝੰਡਾ ਲਾ ਰੱਖਿਆ ਹੈ। ਪੰਥ ਨੂੰ ਇੱਕ ਵਾਰ ਇਹ ਦੱਸ ਦੇਣ ਕਿ ਕਿੱਥੇ ਉਹ ਖਾਲਿਸਤਾਨ ਦਾ ਝੰਡਾ ਲਾ ਕੇ ਰੱਖਦੇ ਨੇ ਔਰ ਲੋਕਾਂ ਨੂੰ ਪ੍ਰੇਰਦੇ ਨੇ ਕਿ ਉਹ ਆਪਣੇ ਘਰਾਂ ਦੇ ਉੱਤੇ, ਛੱਤਾਂ ਦੇ ਉੱਤੇ ਝੰਡੇ ਲਾਉਣ। ਖੈਰ, ਸਿਮਰਨਜੀਤ ਸਿੰਘ ਮਾਨ ਨੂੰ ਇਸ ਵਾਰੀ ਬੰਦੀ ਸਿੰਘ, ਫਰਲੋ ਤੇ ਆਏ ਬੰਦੀ ਸਿੰਘ ਗੁਰਪ੍ਰੀਤ ਸਿੰਘ ਖੇੜਾ ਨੇ ਘੇਰਿਆ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਇਹ ਦੱਸ ਦੇਣ ਕਿ ਕਿਹੜੇ ਕਮਰੇ ਦੇ ਉੱਤੇ ਉਹਨਾਂ ਨੇ ਝੰਡਾ ਲਾਇਆ। ਔਰ ਦੂਜੀ ਗੱਲ, ਉਹ ਕਹਿੰਦੇ ਨੇ ਕਿ ਸਿਮਰਨਜੀਤ ਸਿੰਘ ਮਾਨ ਨੇ ਸਿੱਧੂ ਮੂਸੇਵਾਲੇ ਦਾ ਔਰ ਦੀਪ ਸਿੱਧੂ ਦਾ ਇਸਤੇਮਾਲ ਕੀਤਾ। ਉਹ ਕਹਿੰਦੇ ਕਿ ਇਸ ਗੱਲ ਦਾ ਦਾਅਵਾ ਕੀਤਾ ਜਾਂਦਾ ਕਿ ਸਿਮਰਨਜੀਤ ਸਿੰਘ ਮਾਨ ਵਰਤਦੇ ਨੇ ਨੌਜਵਾਨਾਂ ਨੂੰ, ਔਰ ਸਾਫ਼ ਤੌਰ ਤੇ ਇਲਜ਼ਾਮ ਲਾਏ ਨੇ ਉਹਨਾਂ ਨੇ ਕਿ ਜਦੋਂ ਇਹ ਦੋ ਇਹ ਦੋਵੇਂ ਮਾਰੇ ਜਾਂਦੇ ਨੇ, ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੇ ਇਹਨਾਂ ਨੂੰ ਆਪਣੀ ਪਾਰਟੀ ਕੈਂਪੇਨਿੰਗ ਲਈ ਵਰਤਿਆ। ਬਹੁਤ ਵੱਡੇ ਇਲਜ਼ਾਮ ਨੇ ਜੇ ਸੋਚਿਆ ਜਾਵੇ ਤਾਂ, ਕਿਉਂਕਿ ਇਨਡਾਇਰੈਕਟਲੀ ਉਹਨਾਂ ਨੇ ਸਿੱਧਾ ਇਹੀ ਕਹਿ ਦਿੱਤਾ ਕਿ ਨੌਜਵਾਨਾਂ ਦੀਆਂ ਲਾਸ਼ਾਂ ਦੇ ਉੱਤੇ ਸਿਆਸਤ ਕੀਤੀ ਗਈ ਹੈ। ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਇਲਜ਼ਾਮ ਹੈ, ਪਰ ਇਲਜ਼ਾਮ ਲੱਗਿਆ ਸਿਮਰਨਜੀਤ ਸਿੰਘ ਮਾਨ ਦੇ ਉੱਤੇ। ਸਿਮਰਨਜੀਤ ਸਿੰਘ ਮਾਨ ਜਿਨ੍ਹਾਂ ਨੂੰ ਲੈ ਕੇ ਸਿੱਧੂ ਮੂਸੇਵਾਲਾ ਬਹੁਤ ਹੀ ਸੈਂਸਿਟਿਵ ਸੀ, ਜਿਨ੍ਹਾਂ ਦੀ ਸਿਆਸਤ ਨੂੰ ਲੈ ਕੇ ਸਿੱਧੂ ਮੂਸੇਵਾਲੇ ਨੇ ਆਪਣੇ ਗਾਣੇ ਵਿੱਚ ਵੀ, ਗੀਤ ਵਿੱਚ ਵੀ ਜ਼ਿਕਰ ਕੀਤਾ ਹੈ, ਔਰ ਦੂਜੇ ਪਾਸੇ ਦੀਪ ਸਿੱਧੂ ਜਿਹਦਾ ਸਿਮਰਨਜੀਤ ਸਿੰਘ ਮਾਨ ਦੇ ਨਾਲ ਬੜਾ ਵਧੀਆ ਤਾਲੁਕਾਤ ਸੀ। ਇਹਨਾਂ ਦੋਵਾਂ ਦੇ ਬਾਰੇ ਗੱਲ ਕਰਦਿਆਂ ਗੁਰਪ੍ਰੀਤ ਸਿੰਘ ਖੇੜਾ ਨੇ ਸਿੱਧੇ ਇਲਜ਼ਾਮ ਲਾਏ ਨੇ ਕਿ ਇਹਨਾਂ ਦੋਵਾਂ ਨੂੰ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵਰਤਿਆ ਗਿਆ, ਪਰ ਆਖਰਕਾਰ ਐਵੇਂ ਕਿਹਾ ਕਿਉਂ ਗਿਆ, ਆਓ ਉਹਨਾਂ ਦੇ ਮੂੰਹੋਂ ਸੁਣਦੇ ਹਾਂ।
ਘਬਰਾਓ ਨਾ, ਹੌਸਲੇ ਨਹੀਂ ਛੱਡੀ ਦੇ। ਜਦੋਂ ਕਣਕ ਵੱਢੀ ਦੀ ਆ, ਬੜੇ ਵਾਵ ਰੌਲੇ ਆਉਂਦੇ ਆ। ਇਹ ਦੋ ਹੀ ਆ। ਅਸੀਂ ਤੇ ਭਾਈ ਉੱਨੀ ਸੌ ਉਨਾਨਵੇਂ ਚ ਗਿਆਰਾਂ ਬਣਾਏ ਸੀ, ਗਿਆਰਾਂ। ਉਹ ਚ ਸਿਮਰਨਜੀਤ ਸਿੰਘ ਮਾਨ ਵੀ ਸੀ। ਜਦੋਂ ਬਣਾਇਆ ਤੇ ਕਹਿੰਦਾ ਮੈਂ ਤੇ ਵੱਡੀ ਕਿਰਪਾਨ ਲੈ ਕੇ ਅੰਦਰ ਜਾਣਾ। ਠੀਕ ਆ, ਚੰਗੀ ਗੱਲ ਹੀ। ਦੂਜਿਆਂ ਬੀਬੀ ਬਿਮਲ ਕੌਰ ਖਾਲਸਾ ਨੂੰ ਵੀ ਸਹੁੰ ਨਹੀਂ ਚੁੱਕਣ ਦਿੱਤੀ। ਬਾਪੂ ਸੁੱਚਾ ਸਿੰਘ ਨੂੰ ਕਿਸੇ ਨੂੰ ਵੀ ਕਹਿੰਦਾ ਸਹੁੰ ਨਹੀਂ ਚੁੱਕਣੀ ਜਿੰਨਾ ਚਿਰ ਮੈਂ ਸਹੁੰ ਨਹੀਂ ਚੁੱਕੀ। ਬਾਅਦ ਚ ਦੂਜੀ ਵਾਰ ਬਣਿਆ, ਕਿਰਪਾਨ ਰੱਖ ਕੇ ਅੰਦਰ ਚਲ ਗਿਆ। ਹੁਣ ਜੇ ਫੇਰ ਚਲੋ ਬਣਿਆ, ਉਹ ਸਾਰਿਆਂ ਨੂੰ ਛੱਡ ਕੇ ਕਹਿੰਦਾ ਮੈਨੂੰ ਤੇ ਦੀਪ ਸਿੱਧੂ ਤੇ ਮੂਸੇਵਾਲੇ ਦੀ ਕੁਰਬਾਨੀ ਨੇ ਮੈਨੂੰ ਜਿਤਾਤਾ। ਬਾਅਦ ਚ ਉਹਨਾਂ ਦੇ ਉਲਟ ਹੋ ਗਿਆ, ਬਜ਼ੁਰਗ ਹੋ ਗਿਆ, ਪਤਾ ਨਹੀਂ ਚਾਲੀ ਸਾਲ ਹੋ ਗਏ ਉਹਨੂੰ ਖਾਲਸਤਾਨ ਦੇ ਨਾਅਰੇ ਲਾ ਕੇ ਲੋਕਾਂ ਦੇ ਪੁੱਤ ਮਰਵਾਏ। ਮੈਨੂੰ ਸਿਮਰਨਜੀਤ ਸਿੰਘ ਮਾਨ ਜਵਾਬ ਦੇਵੇ, ਤੁਹਾਡੇ ਥਰੂ ਹੀ ਦੇ ਦੇ ਯੂਟਿਊਬ ਤੇ, ਦੱਸ ਮੈਨੂੰ ਕਿਹੜਾ ਇੱਕ ਕਮਰਾ ਬਣਾ ਕੇ ਕਿੱਥੇ ਖਾਲਸਾ ਦਾ ਝੰਡਾ ਚੜਾਇਆ ਇਹ ਵੀ ਹੈਂ। ਇਹਨਾਂ ਲੋਕਾਂ ਨੇ ਜਿਹਨੂੰ ਭਾਈ ਜਸਬੀਰ ਸਿੰਘ ਰੋਡੇ ਕਹਿੰਦੇ ਆ, ਪਾਵਰ ਬੜੀ ਆ, ਹੋ ਸਕਦਾ ਮੇਰੀ ਛੁੱਟੀ ਕੈਂਸਲ ਕਰਾ ਦੇ। ਅੱਜ ਬੰਦੀ ਸਿੰਘਾਂ ਨੂੰ ਰਿਹਾ ਹੋਣ ਨਹੀਂ ਦੇ ਰਹੇ ਤੇ ਕੌਣ ਨਹੀਂ ਦੇ ਰਹੇ?
Subscribe to One India channel and never miss an update.